ਨੇ ਆਲਮਜੀਤ ਸਿੰਘ ਮਾਨ, ਇਹਨਾਂ ਨਾਲ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਠੱਗੀ ਲੱਗਣੋਂ ਬਚੀ ਹੈ ਤੇ ਜਿਹੜੇ ਠੱਗੀ ਦੇ ਮੁਲਜ਼ਮ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਪੁੱਛਦੇ ਹਾਂ ਕੀ ਮਾਮਲਾ ਹੈ। ਮਾਨ ਸਾਹਿਬ, ਕੀ ਮਾਮਲਾ, ਕਿਸ ਤਰ੍ਹਾਂ ਦੀ ਠੱਗੀ ਤੁਹਾਡੇ ਨਾਲ ਲਗਾਈ ਜਾ ਰਹੀ ਸੀ?
ਸਤਿ ਸ੍ਰੀ ਅਕਾਲ ਖੋਖਰ ਸਾਹਿਬ, ਤੁਹਾਡਾ ਕੀ ਹਾਲ ਹੈ? ਸਭ ਠੀਕ ਹੋ?
ਹਾਂਜੀ ਠੀਕ ਹੈ। ਹਾਂਜੀ, ਕੀ ਮਾਮਲਾ ਤੁਹਾਡਾ?
ਅੱਛਾ, ਇਦਾਂ ਸੀ ਕਿ ਮੇਰੀ ਨਾ ਇੱਕ ਜ਼ਮੀਨ ਸੀ, ਮੈਂ ਅਠਾਸੀ ਉੱਨੀ ਸੌ ਅਠਾਸੀ ਦੇ ਵਿੱਚ ਮੈਂ ਲਈ ਸੀ, ਸਿੰਘਪੁਰੇ ਪਿੰਡ ਦੀ, ਡਿਸਟ੍ਰਿਕਟ ਐਸਐਸ ਨਗਰ ਮੁਹਾਲੀ, ਚੰਡੀਗੜ੍ਹ ਅੰਬਾਲਾ ਰੋਡ ਤੇ ਆ, ਜਿਹੜਾ ਕਿ ਅੱਜ ਕੱਲ੍ਹ ਪੀ ਆਰ ਸੱਤ ਬਣ ਗਿਆ ਵਾ, ਏਅਰਪੋਰਟ ਰੋਡ ਉਸ ਟਾਈਮ ਤੇ ਜਦੋਂ ਮੈਂ ਜ਼ਮੀਨ ਲਈ ਸੀ ਉਦੋਂ ਤਾਂ ਇੱਥੇ ਕੁਝ ਵੀ ਨਹੀਂ ਸੀਗਾ, ਟੋਏ ਸੀ ਬਹੁਤ ਵੱਡੇ ਵੱਡੇ ਜੇ ਤੇ ਪੰਦਰਾਂ ਪੰਦਰਾਂ ਫੁੱਟ ਤੇ ਸਾਰਾ ਪਾਣੀ ਸੀ।
ਜੀ। ਹੂੰ।
ਤੇ ਉਸ ਤੋਂ ਬਾਅਦ ਸਾਡੀ ਇਹ ਜ਼ਮੀਨ ਦੇ ਜਦੋਂ ਪੀ ਆਰ ਸੱਤ ਏਅਰਪੋਰਟ ਰੋਡ ਨਿਕਲੀ ਤਾਂ ਇੱਥੇ ਜ਼ਮੀਨਾਂ ਦੇ ਭਾਅ ਇੱਕਦਮ ਅਸਮਾਨੀ ਛੂਹ ਗਏ।
ਬਿਲਕੁਲ।
ਤੇ ਇੱਥੇ ਜਿੰਨੇ ਵੀ ਲੋਕ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਸੀ ਤੇ ਜਾਂ ਜਿਹਨਾਂ ਦੇ ਕੋਈ ਕਰਿਆਨੇ ਦਾ ਕੰਮ ਕਰਦੇ ਸੀ ਜਾਂ ਕਬਾੜ ਦਾ ਕੰਮ ਕਰਦੇ ਸੀ, ਉਹ ਸਾਰੇ ਹੀ ਮੁੜ ਕੇ ਪ੍ਰਾਪਰਟੀ ਡੀਲਰ ਤੇ ਆਪਣੇ ਬਿਲਡਰ ਬਣ ਗਏ।
ਬਿਲਕੁਲ।
ਤੁਹਾਨੂੰ ਪਤਾ ਵੀ ਇੱਕ ਪ੍ਰਾਪਰਟੀ ਡੀਲਰ ਬਣਨ ਵਾਸਤੇ ਕਿਸੇ ਨੂੰ ਕੋਈ ਪੜ੍ਹਾਈ ਦੀ ਲੋੜ ਨਹੀਂ ਹੁੰਦੀ ਹੈ, ਕਿਸੇ ਨੂੰ ਕੋਈ ਦਫ਼ਤਰ ਦੀ ਲੋੜ ਨਹੀਂ ਹੁੰਦੀ ਹੈ, ਕਿਸੇ ਨੂੰ ਵੀ ਮਤਲਬ ਕੁਝ ਵੀ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਹੈ। ਤੇ ਆਪਣਾ ਸਾਈਕਲ ਚੱਕਿਆ, ਸਕੂਟਰ ਚੱਕਿਆ ਤੇ ਆਪਣੇ ਚਾਰ ਬੰਦੇ ਇਕੱਠੇ ਹੋਏ ਤੇ ਆਪਣਾ ਇਹ ਕੰਮ ਸ਼ੁਰੂ ਕਰ ਲਿਆ ਉਹਦੇ 'ਚ ਕੀ ਹੋਇਆ ਕਿ ਜਦੋਂ ਮੈਂ ਇਹ ਜ਼ਮੀਨ ਲਈ ਤਾਂ ਉਦੋਂ ਮੈਂ ਇੱਥੇ ਚਾਰ ਏਕੜ ਜ਼ਮੀਨ ਲਈ ਸੀ ਇੱਕ ਸਿੰਘਪੁਰਾ ਫਾਰਮਿੰਗ ਸੁਸਾਇਟੀ ਦੇ ਵਿੱਚ।
ਜੀ। ਠੀਕ ਹੈ।
ਤੇ ਉਹਦੇ ਵਿੱਚੋਂ ਜਦੋਂ ਇਹ ਜ਼ਮੀਨ ਸਾਡੀ ਅਕਵਾਇਰ ਕਰ ਲਈ, ਟੋਟਲ ਲੈਂਡ ਸੀ ਤੀਹ ਏਕੜ ਜੀ।
ਜੀ।
ਇਹਦੇ ਸਾਡੇ ਤੀਹ ਮੈਂਬਰ ਸੀ, ਜਿਹਦੇ ਸਾਡੇ ਮੇਨ ਸਾਡੇ ਪ੍ਰਧਾਨ ਸੀਗੇ ਜਸਟਿਸ ਅਸ਼ੋਕ ਭਾਨ, ਜਿਹੜੇ ਕਿ ਸੁਪਰੀਮ ਕੋਰਟ ਚੋਂ ਹੁਣ ਰਿਟਾਇਰ ਹੋ ਕੇ ਵਾਪਸ ਆਏ ਨੇ ਤੇ ਕੁਝ ਸ਼ਰਾਰਤੀ ਅਨਸਰ ਸਾਡੇ ਕੁਝ ਮੈਂਬਰ ਸੀ ਵਿੱਚੋਂ ਜਿਹੜੇ ਸਾਡੇ ਮੈਂਬਰਾਂ ਨੂੰ ਖਰਾਬ ਕਰਦੇ ਸੀ।
ਜੀ। ਓਕੇ।
ਉਹ ਫਿਰ ਮੈਂਬਰਾਂ ਨੂੰ ਅਸੀਂ ਆਪਣੇ ਅਸੀਂ ਇਹ ਉਹਨਾਂ ਤੋਂ ਅਸੀਂ ਅਲੱਗ ਹੋ ਗਏ ਸੀ, ਦੋ ਗਰੁੱਪ ਬਣਾ ਲਏ ਸੀ ਅਸੀਂ ਇਹਦੇ ਸਾਡਾ ਇੱਕ ਸੈਕਟਰੀ ਆ ਐਸ ਸੀ ਨਾਗਪਾਲ, ਉਹ ਇੱਕ ਨੰਬਰ ਦਾ ਡਿਫਾਲਟਰ ਆ ਤੇ ਬਹੁਤ ਬੰਦਾ ਮਤਲਬ ਸਾਰੇ ਮੈਂਬਰਾਂ ਦਾ ਉਹਨੇ ਉਹ ਹਾਲ ਕੀਤਾ ਪਿਆ ਇਸ ਟਾਈਮ, ਵਿਚਾਰੇ ਕਈ ਬੰਦੇ ਤਾਂ ਵਿੱਚ ਮਰਨ ਨੂੰ ਵੀ ਤਿਆਰ ਹੋ ਗਏ।
ਜੀ। ਹੂੰ। ਓਕੇ।
ਉਹ ਬੰਦੇ ਨੇ ਕੀ ਕੀਤਾ, ਇਹ ਮੇਰੀ ਇੱਕ ਅੱਧਾ ਪਲਾਟ ਮੇਰਾ ਮੇਰੇ ਜਾਲੀ ਪੇਪਰ ਤਿਆਰ ਕਰਕੇ ਉਹ ਕਿਸੇ ਦੇ ਇੱਕ ਲੇਡੀ ਦੇ ਨਾਮ ਤੇ ਕਰਾਤਾ।
ਹੂੰ ਓਕੇ।
ਉਹ ਲੜਾਈ ਮੇਰੀ ਉਹਨਾਂ ਨਾਲ ਦੋ ਹਜ਼ਾਰ ਅੱਠ ਤੋਂ ਚੱਲ ਰਹੀ ਆ।
ਓਕੇ।
ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਤੱਕ ਵੀ ਸਾਡੇ ਉਹਦੇ ਤੇ ਕੋਰਟ ਕੇਸ ਚੱਲਦੇ ਨੇ। ਮੇਰੇ ਇਕੱਲੇ ਨਾਲ ਨਹੀਂ, ਉਹਦੇ ਨਾਲ ਹੋਰ ਇਸ ਸੁਸਾਇਟੀ ਦੇ ਉੱਪਰ ਇਸ ਟਾਈਮ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਕੇਸ ਚੱਲ ਰਹੇ ਨੇ ਜਿਨ੍ਹਾਂ ਨੂੰ ਅੱਗੇ ਵੇਚੀ, ਉਹ ਬਿਲਡਰਾਂ ਨੂੰ ਵੇਚੀ, ਬਿਲਡਰਾਂ ਨੇ ਇਹਨਾਂ ਦੇ ਪਰਚੇ ਕਰਾਤੇ, ਇਹਨਾਂ ਦੀਆਂ ਕੰਪਲੇਂਟਾਂ ਪਾਤੀਆਂ, ਮਤਲਬ ਡਿਸਪਿਊਟ ਚੱਲ ਰਿਹਾ ਕਾਫੀ ਵੱਡਾ ਇਲਾਕੇ 'ਚ ਹਰ ਬੰਦੇ ਨੂੰ ਪਤਾ।
ਜੀ। ਬਿਲਕੁਲ।
ਇਹ ਜਿਹੜੇ ਬੰਦੇ ਚਾਰ ਅਰੈਸਟ ਹੋਏ ਨੇ, ਇਹ ਚਾਰੇ ਬੰਦਿਆਂ ਨੇ ਇੱਕ ਡਿਸਪਿਊਟ ਪ੍ਰਾਪਰਟੀ ਖਰੀਦੀ। ਇਹਨਾਂ ਦੀ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ ਬਕਾਇਦਾ ਕਿ ਜਿਹੜੀ ਵੀ ਅਸੀਂ ਇਹ ਜ਼ਮੀਨ ਸੁਸਾਇਟੀ ਵੇਚ ਰਹੀ ਆ, ਉਹ ਚੌਦਾਂ ਕਿੱਲਿਆਂ ਦੇ ਵਿੱਚੋਂ ਮੁਸ਼ਤਰਕਾ ਖਾਤੇ 'ਚੋਂ ਵੇਚ ਰਹੀ ਆ, ਵੀ ਕਿਸੇ ਵੀ ਨੰਬਰ ਸਪੈਸ਼ਲ ਨੰਬਰ 'ਚੋਂ ਨਹੀਂ ਵੇਚ ਰਹੀ, ਤੇ ਨਾ ਮੈਂ ਉਹ ਕਿਸੇ ਸਪੈਸ਼ਲ ਨੰਬਰ 'ਚ ਇਹਨਾਂ ਨੂੰ ਪੋਜੈਸ਼ਨ ਦੇ ਰਹੀ ਆ ਤੇ ਨਾ ਹੀ ਆਪਣੇ ਹਿੱਸੇ ਤੋਂ ਵੱਧ ਵੇਚ ਰਹੀ ਆ।
ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਬਿਲਡਰਾਂ ਨੇ ਜ਼ਮੀਨ ਖਰੀਦੀ, ਇਹ ਇਹ ਚਾਰਾਂ ਬੰਦਿਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਅੱਗੇ ਇਹਨਾਂ ਨੇ ਇੱਕ ਪੰਕਜ ਤਿਆਲ ਨਾਂ ਦੇ ਬੰਦੇ ਨੂੰ ਇਹ ਜ਼ਮੀਨ ਵੇਚਤੀ, ਉਹਨਾਂ ਨੂੰ ਕਰੋੜ ਰੁਪਇਆ ਲੈ ਕੇ।
ਓਕੇ।
ਉਹ ਬੰਦੇ ਨੇ ਕੀ ਕੀਤਾ, ਇੱਕ ਜਾਲੀ ਨਕਸ਼ੇ ਤਿਆਰ ਕੀਤੇ। ਉਹ ਅੱਗੇ ਮਾਰਕੀਟ ਦੇ ਵਿੱਚ ਲੋਕਾਂ ਨੂੰ ਪੰਜ ਪੰਜ ਛੇ ਛੇ ਕਰੋੜ ਰੁਪਏ ਦੇ ਸ਼ੋਰੂਮ ਵੇਚ ਕੇ ਲੋਕਾਂ ਤੋਂ ਉਹਨੇ ਵੀ ਕਰੋੜਾਂ ਰੁਪਇਆ ਇਕੱਠਾ ਕਰ ਲਿਆ।
ਤੇ ਉਹ ਬਿਆਨੇ ਦੇ ਰੂਪ ਚ ਲਿਆ ਕਿ ਪੂਰੇ ਐਡਵਾਂਸ ਪੈਸੇ ਟੋਟਲ ਲੈ ਲਏ ਉਹਨੇ?
ਨਹੀਂ, ਇਹਨਾਂ ਨੇ ਕੀ ਕੀਤਾ, ਜਿਹੜੇ ਚਾਰ ਮੁਲਜ਼ਮ ਫੜੇ ਨੇ, ਇਹ ਮੁਲਜ਼ਮਾਂ ਨੇ ਕੀ ਕੀਤਾ, ਇਹ ਬੰਦੇ ਹੈਗੇ ਨੇ ਚੰਡੀਗੜ੍ਹ ਦੇ ਤੇ ਪੰਚਕੂਲੇ ਦੇ ਰਹਿਣ ਵਾਲੇ ਨੇ, ਮੰਨੀ ਮਾਜਰੇ ਦੇ। ਇਹਨਾਂ ਦੇ ਵਿੱਚ ਇੱਕ ਹੈਗਾ ਰਜੇਸ਼ ਬਾਂਸਲ, ਇੱਕ ਹੈਗਾ ਅਨਿਲ ਕੁਮਾਰ, ਇੱਕ ਹੈਗਾ ਸੁਨੀਲ ਸੁਨੀਲ ਬਾਂਸਲ, ਇੱਕ ਹੈਗਾ ਅਰਜੁਨ ਦਾਸ ਬਾਂਸਲ।
ਅੱਛਾ ਜੀ।
ਇਹ ਚਾਰੇ ਬੰਦੇ ਨੇ। ਇਹ ਇਹਨਾਂ ਨੇ ਕੀ ਕੀਤਾ, ਅੱਗੇ ਉਹ ਬੰਦਿਆਂ ਨੂੰ ਪੰਕਜ ਤਿਆਲ ਤੋਂ ਕਰੋੜ ਰੁਪਇਆ ਲਿਆ, ਪੰਜਾਹ ਲੱਖ ਰੁਪਇਆ ਇਹਨਾਂ ਨੇ ਆਪਣੇ ਅਕਾਊਂਟਾਂ 'ਚ ਪਵਾ ਲਿਆ, ਸਾਢੇ ਸਾਢੇ ਬਾਰਾਂ ਲੱਖ ਰੁਪਇਆ ਕੱਲੇ ਕੱਲੇ ਬੰਦੇ ਦੇ ਅਕਾਊਂਟ 'ਚ, ਪੰਜਾਹ ਲੱਖ ਰੁਪਇਆ ਕੈਸ਼ ਲੈ ਲਿਆ।
ਓਕੇ।
ਇਹ ਇਹੋ ਜਿਹੀ ਪ੍ਰਾਈਮ ਲੋਕੇਸ਼ਨ ਆ ਪੀ ਆਰ ਸੱਤ ਦੇ ਵਿੱਚ, ਜਦੋਂ ਆਪਾਂ ਚੰਡੀਗੜ੍ਹ ਅੰਬਾਲਾ ਰੋਡ ਤੋਂ ਕੱਟ ਕਰਦੇ ਆ, ਏਅਰਪੋਰਟ ਰੋਡ ਨੂੰ ਜਾਂਦੇ ਆ, ਬਿਲਕੁਲ ਲੈਫਟ ਸਾਈਡ ਤੇ ਕੋਨੇ ਦੀ ਜ਼ਮੀਨ ਆ। ਉੱਥੋਂ ਜਦੋਂ ਮੈਂ ਲੰਘਿਆ ਜਾ ਰਿਹਾ ਸੀ ਤਾਂ ਉੱਥੇ ਪੰਦਰਾਂ ਵੀਹ ਬੰਦੇ ਕੁਰਸੀਆਂ ਡਾਹ ਕੇ ਬੈਠੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਬੜਾ ਸ਼ੌਕ ਹੋਇਆ ਵੀ ਇਹ ਬੰਦੇ ਇੱਥੇ ਬੈਠੇ ਕਿੱਦਾਂ।
ਜੀ।
ਉਹ ਮੈਨੂੰ ਕਹਿੰਦੇ ਜੀ ਅਸੀਂ ਇਹ ਜ਼ਮੀਨ ਬਾਂਸਲਾਂ ਤੋਂ ਖਰੀਦ ਲਈ ਆ ਮੈਂ ਕਿਹਾ ਵੀ ਇਹ ਤਾਂ ਮੇਰਾ ਡਿਸਪਿਊਟ ਚੱਲ ਰਿਹਾ ਵੀ ਅੱਜ ਤੱਕ ਮੇਰੀ ਤਾਂ ਕੋਈ ਤੇ ਕੋਰਟ ਕੇਸ ਚੱਲ ਰਹੇ ਨੇ।
ਜੀ। ਹੂੰ
ਉਹਨਾਂ ਨੇ ਇਹਨਾਂ ਬੰਦਿਆਂ ਨਾਲ ਕੰਟੈਕਟ ਕੀਤਾ ਬਾਂਸਲਾਂ ਨਾਲ, ਤੇ ਇਹਨਾਂ ਨੇ ਫੋਨ ਨਹੀਂ ਚੱਕੇ।
ਓਕੇ।
ਉਸ ਤੋਂ ਦੋ ਘੰਟੇ ਬਾਅਦ ਇਹ ਬੰਦੇ ਮੇਰੇ ਕੋਲੇ, ਮੇਰੀ ਜ਼ਮੀਨ ਤੇ, ਜੀਰਕਪੁਰ ਮੇਰੀ ਜ਼ਮੀਨ ਆ, ਉੱਥੇ ਮੇਰੇ ਕੋਲੇ ਮੇਰੇ ਦਫ਼ਤਰ 'ਚ ਆ ਗਏ ਦੋ ਬੰਦੇ ਇਹਨਾਂ 'ਚ, ਇੱਕ ਅਨਿਲ ਕੁਮਾਰ ਆ ਗਿਆ ਤੇ ਇੱਕ ਇਹਦੇ 'ਚ ਅਹ ਆ ਗਿਆ ਰਜੇਸ਼ ਬਾਂਸਲ ਇਹ ਆ ਕੇ ਚਲੋ ਮੇਰੀਆਂ ਮਿੰਨਤਾਂ ਮੁੰਨਤਾਂ ਕਰਨ ਲੱਗ ਗਏ।
ਓਕੇ। ਜੀ।
ਮੈਨੂੰ ਕਹਿੰਦੇ ਮਾਨ ਸਾਹਿਬ ਸਾਤੋਂ ਗਲਤੀ ਹੋ ਗਈ, ਵੀ ਚਲੋ ਅਸੀਂ ਹੁਣ ਉੱਥੇ ਕੁਝ ਨਹੀਂ ਕਰਦੇ ਹੈਗੇ, ਵੀ ਅਸੀਂ ਇਹਨੂੰ ਇਹ ਜੋ ਹੈ ਇਦਾਂ ਹੀ ਪਈ ਰਹਿਣ ਦਿੰਦੇ ਆ, ਵੀ ਸਾਡੇ ਤੇ ਕੋਈ ਕਾਰਵਾਈ ਨਾ ਕਰਿਓ ਮੈਂ ਕਿਹਾ ਚਲੋ ਛੱਡੋ ਪਰੇ, ਕੋਈ ਗੱਲ ਨਹੀਂ, ਜਿਹੜਾ ਬੰਦਾ ਆਪਣੇ ਘਰ ਚੱਲ ਕੇ ਆ ਗਿਆ।
ਜੀ।
ਮੈਂ ਇਹਨਾਂ ਨੂੰ ਬਹੁਤ ਸਮਝਾਇਆ। ਮੁੜ ਕੇ ਹਫ਼ਤਾ ਦਸ ਦਿਨ ਇਹ ਮੇਰਾ ਪੂਰਾ ਬੇਵਕੂਫ ਬਣਾਈ ਗਏ, ਵਿੱਚ ਬੰਦੇ ਪਾਈ ਗਏ।
ਜੀ।
ਮੈਂ ਕਿਹਾ ਵੀ ਮੈਂ ਕੁਝ ਨਹੀਂ ਕਹਿੰਦਾ ਹੈਗਾ, ਤੁਸੀਂ ਜਿੱਦਾਂ ਐਜ ਦੀ ਪਈ ਸੀ, ਜਿੱਦਾਂ ਕਿਸੇ ਖਰੀਦਿਆ ਉਹ ਤਾਂ ਪਈ ਰਹਿਣ ਦੋ, ਕੋਈ ਨਹੀਂ, ਜਦੋਂ ਡਿਸਪਿਊਟ ਡਿਸਪਿਊਟ ਖਤਮ ਹੋਊਗਾ ਤੁਸੀਂ ਜੋ ਮਰਜ਼ੀ ਕਰ ਲਿਓ।
ਬਿਲਕੁਲ।
ਪਰ ਤੁਸੀਂ ਡਿਸਪਿਊਟ ਪ੍ਰਾਪਰਟੀ ਖਰੀਦੀ ਆ ਇਹ ਇਹ ਮੰਨ ਗਏ।
ਓਕੇ।
ਕਹਿੰਦੇ ਹਾਂਜੀ ਅਸੀਂ ਡਿਸਪਿਊਟ ਹੀ ਖਰੀਦੀ ਆ। ਉਸ ਤੋਂ ਬਾਅਦ ਜੀ ਇਹਨਾਂ ਨੇ ਸੀਐਲਯੂ ਪਾਇਆ ਸੀ, ਮੈਨੂੰ ਪਤਾ ਨਹੀਂ ਸੀ ਲੱਗਿਆ। ਉਹ ਜਿਹੜੇ ਵਿੱਚ ਬੰਦੇ ਬੈਠੇ ਸੀ ਨਾ, ਬਿਲਡਰ ਪੰਕਜ ਤਿਆਲ ਵਗੈਰਾ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਤਾਂ ਸੀਐਲਯੂ ਸਾਡੇ ਕੋਲੇ ਸੀ ਤਾਂ ਤਾਂ ਬੈਠੇ ਆ ਤੇ ਅਸੀਂ ਉਹਦੇ ਤੇ ਟ੍ਰੈਸਪਾਸਿੰਗ ਦਾ ਪਰਚਾ ਕਰਾਉਣ ਲੱਗੇ ਸੀ।
ਓਕੇ।
ਉਹਨਾਂ ਨੇ ਫਿਰ ਮੈਨੂੰ ਡਾਕੂਮੈਂਟ ਦਿੱਤੇ ਵੀ ਆਹ ਸੀਐਲਯੂ ਦੇ ਨੇ ਤੇ ਆਹ ਸਾਡੇ ਨਕਸ਼ੇ ਨੇ।
ਹੂੰ।
ਉਹਨਾਂ ਦੀ ਫਿਰ ਮੈਂ ਕੰਪਲੇਂਟ ਪਾਈ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਤੇ ਆਪਣੇ ਹੋਰ ਡਿਪਾਰਟਮੈਂਟਾਂ ਨੂੰ, ਸਾਰੇ ਰੈਵਨਿਊ ਡਿਪਾਰਟਮੈਂਟਾਂ ਨੂੰ।
ਓਕੇ।
ਤੇ ਨਾਲ ਹੀ ਮੈਂ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਮੋਹਾਲੀ ਨੂੰ ਵੀ ਆਪਾਂ ਕੰਪਲੇਂਟ ਪਾਤੀ।
ਹੂੰ।
ਪਹਿਲਾਂ ਇਹਨਾਂ ਦੀਆਂ ਕੰਪਲੇਂਟ 'ਚ ਵੈਰੀਫਾਈ ਮੰਗਾਇਆ, ਇਹਨਾਂ ਤੋਂ ਡਾਕੂਮੈਂਟ ਮੰਗਾਏ। ਇਹ ਬੰਦੇ ਏਡੇ ਸ਼ਾਤਰ ਨੇ।
ਹਰ ਅਫਸਰ ਨੂੰ ਟਾਈਮ ਦੇ ਦਿੰਦੇ ਨੇ, ਮੁੜ ਕੇ ਉੱਥੇ ਜਾ ਕੇ ਵੜਦੇ ਨਹੀਂ ਸੀ।
ਅੱਛਾ ਜੀ।
ਦੇਖੋ ਕਿੱਡੇ ਸ਼ਾਤਰ ਨੇ ਇਹ। ਜਦੋਂ ਡੀਐਸਪੀ ਜੀਰਕਪੁਰ ਨੇ ਇਹਨਾਂ ਨੂੰ ਬੁਲਾਇਆ, ਕੰਪਲੇਂਟ ਦੇ ਕੇ ਆਏ ਚਾਰੇ ਬੰਦੇ ਬਿਨਾਂ ਸਾਈਨ ਕੀਤੇ, ਉਹਨਾਂ ਤੇ ਸਾਈਨ ਨਹੀਂ ਕੀਤੇ ਵੀ ਤਾਂ ਕਿ ਕੱਲ ਨੂੰ ਅਸੀਂ ਇਹ ਕਹਿ ਸਕੀਏ ਕਿ ਜੀ ਅਸੀਂ ਤਾਂ ਦਿੱਤੀ ਹੋਈ ਨਹੀਂ ਕੰਪਲੇਂਟ, ਇਹ ਟਾਈਪ ਕਰਾ ਕੇ ਦੇ ਆਏ।
ਅੱਛਾ ਜੀ। ਓਕੇ। ਕਾਹਦੀ ਕੰਪਲੇਂਟ ਸੀ ਉਹ?
ਰਿਪਲਾਈ ਮੰਗਿਆ ਸੀ ਨਾ ਇਹਨਾਂ ਤੋਂ, ਜਿਹੜੀ ਮੇਰੀ ਕੰਪਲੇਂਟ ਦੇ ਵਿੱਚ ਰਿਪ- ਮੇਰੀ ਹਾਂ ਬਿਆਨ ਦੇ ਆਏ, ਤੇ ਉਹਦੇ ਚ ਇਹਨਾਂ ਨੇ ਕੀ ਕੀਤਾ ਕਿ ਉਹਦੇ ਤੇ ਸਾਈਨ ਨਹੀਂ ਕਰਕੇ ਆਏ, ਐਡੇ ਸ਼ਾਤਰ ਬੰਦੇ ਨੇ, ਠੀਕ ਹੈ ਨਾ।
ਓਕੇ, ਆਪ ਬਿਆਨ ਦੇ ਆਏ, ਜਾਣੀ ਆਪਦੇ ਬਿਆਨ ਦਰਜ ਕਰਾਇਆ ਇੱਕ ਤਰ੍ਹਾਂ ਨਾਲ। ਅੱਛਾ ਜੀ। ਓਕੇ।
ਚਲੋ ਉਹਨਾਂ ਨੇ ਇਹਨਾਂ ਨੂੰ ਬਹੁਤ ਮੌਕੇ ਦਿੱਤੇ। ਉਹਨਾਂ ਨੇ ਜੀ ਫਿਰ ਇਹਦੀ ਜਦੋਂ ਸੀਐਲਯੂ ਵੀ ਕੈਂਸਲ ਹੋ ਗਿਆ, ਉਹਨਾਂ ਨੇ ਫਿਰ ਰਿਪੋਰਟ ਬਣਾ ਕੇ ਉੱਪਰ ਭੇਜਤੀ ਆਪਣੇ ਅਫਸਰਾਂ ਨੂੰ।
ਹੂੰ।
ਅਫਸਰਾਂ ਨੇ ਉਹਦਾ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਇਹਨਾਂ ਤੇ ਐਫ ਆਈ ਆਰ ਦਰਜ ਕਰਤੀ, ਜਿਹਦੇ ਚ ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਵੀ ਕਾਫੀ ਕਾਫੀ ਲੱਗੇ ਹੋਏ ਨੇ ਜੀ।
ਅੱਛਾ ਜੀ। ਬਿਲਕੁਲ।
ਤੇ ਉਹ ਤੋਂ ਬਾਅਦ ਇਹ ਇੱਕ ਤਰੀਕ ਨੂੰ ਇਹਨਾਂ ਦੀ ਅਰੈਸਟ ਪਾ ਲਈ, ਮਤਲਬ ਅਹ, ਜੀਰਕਪੁਰ ਥਾਣੇ ਵਾਲਿਆਂ ਨੇ, ਤੇ ਦੋ ਦਿਨ ਦਾ ਰਿਮਾਂਡ ਲਿਆ ਇਹਨਾਂ ਦਾ, ਤੇ ਉਸ ਤੋਂ ਬਾਅਦ ਇਹ ਚਲੇ ਗਏ ਜੁਡੀਸ਼ੀਅਲ ਪਟਿਆਲੇ ਜੀ।
ਅੱਛਾ ਜੀ। ਓਕੇ। ਓਕੇ।
ਤੇ ਇਹਨਾਂ ਨੇ ਆਪ ਥੱਲੇ ਐਪਲੀਕੇਸ਼ਨ ਲਾਈ ਸੀ ਆਪਣੇ ਡੇਰਾਬੱਸੀ ਕੋਰਟ 'ਚ, ਉੱਥੋਂ ਇਹਨਾਂ ਦੀ ਉਹ ਰਿਜੈਕਟ ਹੋ ਗਈ।
ਠੀਕ ਹੈ। ਤੇ ਮਾਨ ਸਾਹਿਬ, ਇਹ ਵੀ ਦੱਸੋ ਕਿ ਤੁਹਾਡੇ ਨਾਲ ਕਿੰਨੇ ਕੁ ਅਮਾਉਂਟ ਦੀ ਠੱਗੀ ਇਹਨਾਂ ਨੇ ਲਗਾਈ?
ਤੇ ਉਸ ਤੋਂ ਬਾਅਦ ਇਹਨਾਂ ਦੇਖੋ ਜੇ ਅੱਜ ਮੈਂ ਦੇਖਿਆ ਜਾਵੇ ਜਿਹੜਾ ਮੇਰਾ ਅੱਧਾ ਪਲਾਟ ਆ ਕਮਰਸ਼ੀਅਲ ਪਲਾਟ ਦੇ ਵਿੱਚ ਆ, ਤਾਂ ਉਹਦੀ ਜੇ ਇਕੱਲੀ ਕੀਮਤ ਹੀ ਦੇਖੀਏ, ਜਿੱਦਾਂ ਇਹ ਬਣਾ ਕੇ ਪੰਜ ਪੰਜ ਕਰੋੜ ਦਾ ਇੱਕ ਸ਼ੋਰੂਮ ਵੇਚ ਰਹੇ ਸੀ, ਅਹ ਜਿਹੜੇ ਸ਼ੋਰੂਮ ਸੀ ਉਹ ਇੱਕ ਸੌ ਪੰਜ ਗਜ ਦਾ ਸ਼ੋਰੂਮ ਸੀ।
ਜੀ। ਓਕੇ।
ਹੁਣ ਤੁਸੀਂ ਦੇਖ ਲਓ ਵੀ ਇੱਕ ਕ- ਦੇ ਜੇ ਉਹਦੇ 'ਚ ਜੇ ਮੇਰਾ ਸਤਾਰਾਂ ਸੌ ਗਜ ਵੀ ਮੇਰੀ ਜਗ੍ਹਾ ਹੋਵੇ, ਠੀਕ ਹੈ ਨਾ, ਤਾਂ ਘੱਟੋ ਘੱਟ ਨਹੀਂ ਮੇਰੇ ਨਾਲ ਵੀ ਇਹ ਚਾਲੀ ਪੰਜਾਹ ਕਰੋੜ ਦੀ ਠੱਗੀ ਮਾਰ ਗਏ ਸ਼ੋਰੂਮ।
ਬਿਲਕੁਲ। ਬਿਲਕੁਲ, ਪੰਦਰਾਂ ਸੋਲਾਂ ਪੰਦਰਾਂ ਜਿਹੜੇ ਪਲਾਟ ਨੇ ਉਹ ਵਿੱਚੋਂ ਨਿਕਲ ਸਕਦੇ ਸੀ ਕਮਰਸ਼ੀਅਲ।
ਹਾਂ ਨਿਕਲ ਸਕਦੇ ਸੀ ਜੀ, ਠੀਕ ਹੈ ਨਾ।
ਬਿਲਕੁਲ, ਤਕਰੀਬਨ ਸੌ ਕਰੋੜ ਤੋਂ ਵੱਧ ਦੀ ਠੱਗੀ ਹੈ।
ਇਸ ਕਰਕੇ ਨਹੀਂ, ਠੱਗੀਆਂ ਤਾਂ ਬਹੁਤ ਨੇ ਜੀ। ਇਹ ਚੌਦਾਂ ਏਕੜ ਦੇ ਵਿੱਚ ਚੌਦਾਂ ਏਕੜ ਲੈਂਡ ਆ ਟੋਟਲ ਇਹ, ਜਿਹਦੇ ਵਿੱਚ ਇਹਨਾਂ ਨੇ ਮਤਲਬ ਜਿਹੜੇ ਜਿਹੜੇ ਸੀ ਨਾ ਸੁਸਾਇਟੀ ਦੇ ਮੈਂਬਰ, ਡਿਫਾਲਟਰ ਮੈਂਬਰ ਆ ਸਾਡੇ ਵਿੱਚ ਦੋ ਕੁ ਬੰਦੇ, ਉਹ ਖਰਾਬ ਕਰ ਰਹੇ ਨੇ ਬਾਕੀ ਮੈਂਬਰਾਂ ਨੂੰ ਵੀ।
ਓਕੇ। ਹੂੰ। ਓਕੇ।
ਉਹਨਾਂ ਨੇ ਮਤਲਬ ਉਹ ਚੌਦਾਂ ਕਿੱਲੇ ਅਲੱਗ-ਅਲੱਗ ਬੰਦਿਆਂ ਨੂੰ ਵੇਚ ਕੇ ਅੰਡਰ ਦੀ ਟੇਬਲ ਉਹਨਾਂ ਤੋਂ ਪੰਜ ਪੰਜ ਕਰੋੜ ਰੁਪਇਆ ਵੀ ਖਾ ਗਏ, ਮੈਂਬਰਾਂ ਨੂੰ ਗੁੰਮਰਾਹ ਕੀਤਾ ਇਹਨਾਂ।
ਹੂੰ। ਓਕੇ।
ਮਤਲਬ ਸਾਰਾ ਸਾਰਾ ਜਿਹੜਾ ਕਸੂਰ ਆ ਉਹ ਸਾਡੇ ਜਿਹੜੇ ਸੁਸਾਇਟੀ ਦਾ ਸੈਕਟਰੀ ਤੇ ਜਿਹੜਾ ਪ੍ਰਧਾਨ ਆ, ਠੀਕ ਹੈ ਨਾ, ਇਹ ਉਹਦਾ ਕਸੂਰ ਆ।
ਹੂੰ।
ਜਿਹੜੇ ਬੰਦੇ ਅੱਗੇ ਖਰੀਦ ਰਹੇ ਆ ਨਾ, ਉਹਨਾਂ ਨੂੰ ਕੀ ਆ, ਉਹਨਾਂ ਨੂੰ ਅਗਲਾ ਕਹਿੰਦਾ ਵੀ ਮੈਨੂੰ ਸਾਲੀ ਸੌ ਕਰੋੜ ਦੀ ਚਮੀ ਚੀਜ਼ ਜਿਹੜੀ ਆ, ਦੋ ਸੌ ਕਰੋੜ ਦੀ ਚੀਜ਼ ਆ, ਮੈਨੂੰ ਸਾਲੀ ਉਹ ਵੱਧ ਚ ਮਿਲ ਰਹੀ ਆ, ਅਗਲਾ ਪੈਸੇ ਲਾ ਦਿੰਦਾ।
ਬਿਲਕੁਲ। ਬਿਲਕੁਲ। ਤੇ ਹੁਣ ਇਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਰਹੀ ਹੈ ਤੇ ਜ਼ਮਾਨਤਾਂ ਰੱਦ ਹੋ ਗਈਆਂ ਨੇ।
ਜ਼ਮਾਨਤਾਂ ਰੱਦ ਹੋ ਗਈਆਂ ਨੇ, ਹੁਣ ਅੱਗੇ ਇਹ ਜ਼ਮਾਨਤਾਂ ਡਿਸਟ੍ਰਿਕਟ ਕੋਰਟ ਚ ਲਾਉਣਗੇ, ਕੋਈ ਨਹੀਂ ਅਸੀਂ ਉੱਥੇ ਵੀ ਅਪੋਜ਼ ਕਰਾਂਗੇ ਪੂਰੀ।
ਤੇ ਤੇ ਐਵੇਂ ਦੇ ਹੋਰ ਵੀ ਮਾਮਲੇ ਆਏ ਨੇ ਤੁਹਾਡੇ ਧਿਆਨ 'ਚ ਕਿ ਠੱਗੀ ਠੋਰੀ ਲੁੱਟ?
ਮੈਂ ਕਹਿੰਦਾ ਜੀ ਪੂਰਾ ਤੁਸੀਂ ਮੈਂ ਦੱਸਣਾ ਪੰਜਾਬ ਦੇ ਵਿੱਚ ਜਿਹੜੀ ਸਾਰਾ ਨਾਲੋਂ ਇਸ ਟਾਈਮ ਜਿਹੜਾ ਪੂਰਾ ਸਰਗਰਮ ਜਿਹੜਾ ਇਲਾਕਾ ਇਸ ਟਾਈਮ ਰੈਵਨਿਊ ਦਾ ਉਹ ਹੈਗਾ ਮੋਹਾਲੀ ਡਿਸਟ੍ਰਿਕਟ।
ਜੀ।
ਮੋਹਾਲੀ ਡਿਸਟ੍ਰਿਕਟ ਦੇ ਵਿੱਚ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਰੈਵਨਿਊ ਰਿਕਾਰਡ ਦੇ ਅਫਸਰ ਨੇ ਨਾ ਥੱਲੇ ਵਾਲੇ, ਉਹ ਇਹ ਸੋਚੋ ਵੀ ਉਹ ਮਰੇ ਹੋਏ ਬੰਦੇ ਨੂੰ ਵੀ ਜਿਉਂਦਾ ਕਰਕੇ ਉਹਦੀ ਪ੍ਰਾਪਰਟੀ ਕਿਸੇ ਥਰਡ ਬੰਦੇ ਦੇ ਨਾਂ ਤੇ ਵੇਚੀ ਜਾ ਰਹੇ ਨੇ।
ਹੂੰ। ਬਿਲਕੁਲ।
ਬਿਲਕੁਲ। ਤੇ ਮਾਨ ਸਾਹਿਬ, ਕੀ ਸੁਝਾਅ ਤੁਹਾਡਾ ਜਿਹੜੇ ਜਿਹੜੇ ਲੋਕਾਂ ਦੀ ਅ, ਅ, ਸ਼ਹਿਰਾਂ ਨਾਲ ਲੱਗਦੀ ਜ਼ਮੀਨ ਹੈ ਜਾਂ ਪ੍ਰਾਈਮ ਲੋਕੇਸ਼ਨ ਤੇ ਜ਼ਮੀਨ ਪਈ ਆ, ਸੁਚੇਤ ਕਿਵੇਂ ਰਹਿਣ ਉਹ ਲੋਕ?
ਜਿਨ੍ਹਾਂ ਨੂੰ ਦੇਖੋ, ਮੇਰੀ ਤਾਂ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਆ ਵੀ ਜਿਹੜਾ ਵੀ ਬੰਦਾ ਤੁਹਾਡੇ ਕੋਲੇ ਕੋਈ ਪਰਚੇਜਰ ਆਉਂਦਾ, ਉਹਦੀ ਪੂਰੀ ਵੈਰੀਫਾਈ ਕਰ ਲਓ ਵੀ ਉਹ ਬੰਦਾ ਇੰਨੇ ਜੋਗਾ ਹੈ ਵੀ ਆ ਵੀ ਜਿਹੜੀ ਤੁਹਾਡੀ ਕਰੋੜਾਂ ਦੀ ਪ੍ਰਾਪਰਟੀ ਲੈ ਸਕਦਾ, ਕਿਉਂਕਿ ਨੜਿੰਨਵੇਂ ਪਰਸੈਂਟ ਜਿਹੜੇ ਲੋਕ ਨੇ ਇੱਥੇ ਉਹ ਸਿਰਫ ਠੱਗੀ ਠੋਰੀ ਤੇ ਆਏ ਹੋਏ ਨੇ।
ਬਿਲਕੁਲ।
ਉਹ ਤੁਹਾਨੂੰ ਮਾਰਕੀਟ ਦੇ ਵਿੱਚ ਇਹ ਕੰਮ ਕੀ ਕਰਦੇ ਨੇ, ਮੰਨ ਲਓ ਜਿਹੜੇ ਪ੍ਰਾਪਰਟੀ ਡੀਲਰ ਨੇ ਉਹ ਇੱਕ ਬੰਦੇ ਨੂੰ ਦੱਸਦੇ ਨੇ ਵੀ ਫਲਾਨੀ ਜਗ੍ਹਾ ਤੇ ਪ੍ਰਾਈਮ ਲੋਕੇਸ਼ਨ ਆ ਗਈ ਆ, ਆਪਾਂ ਉਹ ਵੇਚਣੀ ਆ।
ਠੀਕ ਹੈ।
ਉਹ ਅੱਗੇ ਫਿਰ ਕੀ ਨੇ ਵੀਹਾਂ ਬੰਦਿਆਂ ਨੂੰ ਮੈਸੇਜ ਕਰ ਦਿੰਦੇ ਨੇ, ਠੀਕ ਨੀ, ਵੀ ਆਪਾਂ ਇਹ ਜ਼ਮੀਨ ਵੇਚੀਏ।
ਬਿਲਕੁਲ। ਜੀ।
ਉਹ ਫਿਰ ਜਿਹੜੇ ਵੀਹ ਬੰਦੇ ਨੇ ਉਹ ਲੋਕਲ ਜਿਹੜੀ ਪ੍ਰਾਪਰਟੀ ਹੁੰਦੀ ਆ, ਲੋਕਲ ਬੰਦਿਆਂ ਨੂੰ ਤਾਂ ਪਤਾ ਹੁੰਦਾ ਵੀ ਇਹ ਡਿਸਪਿਊਟ 'ਚ ਆ, ਉਹ ਫਿਰ ਨਾ ਬਾਹਰਲੀਆਂ ਸਟੇਟਾਂ ਦੇ ਬੰਦਿਆਂ ਨੂੰ ਲਿਆਉਂਦੇ ਨੇ, ਕੋਈ ਹਰਿਆਣੇ ਚੋਂ ਲੈ ਆਏ, ਕੋਈ ਹਿਮਾਚਲ ਚੋਂ ਲੈ ਆਏ, ਕੋਈ ਇੱਧਰੋਂ ਜਾਂ ਆਪਣੇ ਉੱਤਰਾਖੰਡ ਤੋਂ ਲੈ ਆਏ।
ਬਿਲਕੁਲ। ਓਕੇ।
ਇੱਦਾਂ ਨਾ ਜਿਹੜੇ ਪੈਸੇ ਇਨਵੈਸਟ ਵਾਲੇ ਉਹਨਾਂ ਨੂੰ ਲਿਆ ਕੇ ਗੁੰਮਰਾਹ ਕਰਕੇ ਪੈਸੇ ਲਵਾ ਦਿੰਦੇ ਨੇ ਇੱਥੇ।
ਬਿਲਕੁਲ। ਠੀਕ ਆ ਮਾਨ ਸਾਹਿਬ, ਹੋਰ ਕੋਈ ਡਿਟੇਲ ਇਸ ਮਾਮਲੇ 'ਚ?
ਠੀਕ ਹੈ ਨਾ? ਮਾਮਲੇ 'ਚ ਇਹੀ ਆ ਵੀ ਜਿਹੜੀ ਵੀ ਪ੍ਰਾਪਰਟੀ ਕਿਸੇ ਵੀ ਜ਼ਿਮੀਂਦਾਰ ਭਰਾ ਨੇ ਵੇਚਣੀ ਆ ਜਾਂ ਕਿਸੇ ਵੀ ਨਾਲ ਲੱਗਦੇ ਜਿਹਦੀ ਵੀ ਜ਼ਮੀਨ ਪਈ ਆ, ਉਹ ਹਰ ਬੰਦੇ ਨੂੰ ਬਿਨਾਂ ਕਿਸੇ ਨੂੰ ਕਿਸੇ ਨੂੰ ਵੀ ਬਿਆਨਾ ਨਾ ਕਰੋ, ਨਾ ਕਿਸੇ ਦਾ ਟੋਕਨ ਫੜੋ, ਲਿਖ ਕੇ ਦੋ ਦੋ ਹੀ ਨਾ, ਉਹਨੂੰ ਸਿੱਧੀ ਕਹੋ ਵੀ ਭਾਈ ਤੇਰੇ ਨਾਲ ਵਾਅਦਾ ਹੋ ਗਿਆ, ਤੂੰ ਆ ਕੇ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਨੂੰ ਰਜਿਸਟਰੀ ਆ ਤਹਿਸੀਲ ਚ ਆ ਜਾ ਤੇ ਆਪਣੀ ਰਜਿਸਟਰੀ ਕਰਾ ਲਾ ਤੇ ਆਪਣਾ ਮੈਨੂੰ ਪੈਸੇ ਦੇ ਤੇ ਆਪਣਾ ਕੰਮ ਕਰ।
ਓਕੇ।
ਇਸ ਤੋਂ ਬਿਨਾਂ ਕਿਸੇ ਨੂੰ ਆਪਣੀ ਪ੍ਰਾਪਰਟੀ ਨਾ ਵੇਚੇ।
ਠੀਕ ਹੈ। ਠੀਕ ਆ ਮਾਨ ਸਾਹਿਬ, ਧੰਨਵਾਦ। ਸੋ ਇਹ ਸਨ ਆਲਮਜੀਤ ਸਿੰਘ ਮਾਨ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨਾਲ ਕਿਸ ਤਰ੍ਹਾਂ ਦੀ ਠੱਗੀ ਲਗਾਈ ਜਾ ਰਹੀ ਸੀ। ਸੋ ਅਗਲਾ ਖੁਲਾਸਾ ਅਸੀਂ ਕਰਾਂਗੇ ਕਿ ਇੱਕ ਜੀਰਕਪੁਰ ਦੇ ਵੱਡੇ ਬਿਲਡਰ ਨੇ ਜੋ ਲੋਕਾਂ ਨਾਲ ਠੱਗੀਆਂ ਲਗਾਈਆਂ ਸੀ, ਉਹ ਭਾਵੇਂ ਵਿਦੇਸ਼ ਬੈਠਾ ਪਰ ਉਹਦੀ ਜਿਹੜੀ ਅ, ਮਹਿੰਗੀ ਜਾਇਦਾਦ ਆ ਉਹਨੂੰ ਕੁਝ ਹੋਰ ਹੀ ਲੋਕ ਵੇਚ ਰਹੇ ਨੇ ਜਾਅਲੀ ਅਥਾਰਟੀ ਲੈਟਰ ਤਿਆਰ ਕਰਕੇ, ਜਾਅਲੀ ਕਾਗਜ਼ਾਤ ਤਿਆਰ ਕਰਕੇ। ਸੋ ਉਹਦੇ ਬਾਰੇ ਡਿਟੇਲ ਦੱਸਾਂਗੇ ਤਾਂ ਕਿ ਹੋਰ ਲੋਕ ਧੋਖਾਧੜੀ ਤੇ ਠੱਗੀ ਦਾ ਸ਼ਿਕਾਰ ਨਾ ਹੋ ਸਕਣ। ਸੋ ਫਿਲਹਾਲ ਲਈ ਇੰਨਾ ਹੀ।